ਲੈ ਵੀ ਸੱਜਣੋ, ਆਪਾਂ ਆ ਗਏ ਹਾਂ ਮੱਕੀ ਵਾਲੇ ਖੇਤ ਤੇ ਵਲੌਗ ਇੱਥੋਂ ਸਟਾਰਟ ਕਰਨ ਲੱਗੇ ਆ। ਮੱਕੀ ਵੇਖੋ ਤੁਸੀਂ, ਉਹ ਟਰਾਂਸਫਾਰਮਰ ਆ ਪਰ ਉਹ ਖੰਭੇ ਤੇ ਦਿਖਦਾ ਨਹੀਂਗਾ। ਉਹ ਕੱਦ ਕੀਤਾ ਮੱਕੀ ਨੇ। ਉਹ ਉੱਥੇ ਥੱਲੇ ਆ ਟਰਾਂਸਫਾਰਮਰ, ਇੱਧਰ ਵੀ ਟਰਾਂਸਫਾਰਮਰ ਦੀਂਹਦਾ ਨਹੀਂ। ਐਡੇ ਜ਼ਿਆਦਾ ਕੱਦ ਕੀਤਾ, ਮੈਂ ਮੰਨ ਲਓ 10 ਫੁੱਟ ਉੱਚਾ ਖੜਾ ਤੇ ਇਹ ਆ ਪਰੜੀ ਤੋਂ ਵੀ ਬਰਾਬਰ ਆ, ਉੱਚੀ ਲੰਘਦੀ ਆ। ਇਹ ਆਪਣੀ ਮੱਕੀ ਛੱਲੀ ਵੀ ਐਤਕੀ ਬਹੁਤ ਚੱਕੀ ਆ ਮੱਕੀ ਨੇ, ਦੋ ਦੋ ਛੱਲੀਆਂ ਐਤਕੀ ਮੱਕੀ ਨੂੰ। ਸਿੰਗਲ ਹੁੰਦੀ ਅੱਗੇ ਤੇ ਐਤਕੀ ਦੋ ਦੋ ਆ। ਬਹੁਤ ਸੋਹਣੀਆਂ ਛੱਲੀਆਂ ਆ ਵੀ ਦੋ ਦੋ ਚੱਕੀ ਬੈਠੀ ਆ। ਜਿਹੜੀ ਰਾਤ ਹਨੇਰੀ ਆਈ ਆ, ਉਹਨੇ ਥੋੜਾ ਜਿਹਾ ਆਹ ਦੋ ਕੁ ਮਰਲੇ ਮੱਕੀ ਆਪਣੀ ਡੇਗੀ ਆ, ਤੁਹਾਨੂੰ ਵਿਖਾਉਣੇ ਆ। ਭਾਰੀ ਹੋਣ ਕਰਕੇ ਦੋ ਕੁ ਮਰਲੇ ਵਿਛ ਗਈ ਸੀ, ਬਾਕੀ ਤਾਂ ਸਾਰੀ ਬਚਤ ਆ। ਤੇ ਕੱਦ ਬੜਾ ਮੱਕੀ ਦਾ, ਇੱਕ ਛੱਲੀਆਂ ਛੁੱਲੀਆਂ ਦੇਖੋ ਤੁਸੀਂ। ਕੱਦ ਤਾਂ ਇਹ ਹੱਥ ਤਾਂ ਇੱਥੇ ਤੱਕ ਹੀ ਜਾਂਦਾ, ਤਾਂ ਬਹੁਤ ਜ਼ਿਆਦਾ ਕੱਦ ਆ ਮੱਕੀ ਦਾ। ਆਪਾਂ ਇਹ ਮੱਕੀ ਵੇਚਣ ਵਾਸਤੇ ਬੀਜੀ, ਦੇਖੋ ਛੱਲੀਆਂ। ਬਹੁਤ ਜ਼ਿਆਦਾ ਛੱਲੀਆਂ ਦੀ ਗਰੋਥ ਆ। ਆਪਣੇ ਖੇਤਾਂ ਖੂਤਾਂ ਵਾਲੇ ਵਲੌਗ ਹੀ ਹੁੰਦੇ ਆ, ਕਦੇ ਲੰਗੇ ਡਾਂਗੀ ਪਾਈਦਾ ਹਜੇ ਤੱਕ ਤਾਂ। ਹੌਲੀ ਹੌਲੀ ਚੈਨਲ ਨੂੰ ਡਿਵੈਲਪ ਕਰ ਰਹੇ ਆ। ਆਹ ਦੇਖੋ ਤੁਸੀਂ ਛੱਲੀਆਂ। ਛੱਲੀ ਯਾਰ ਲੱਗਣ ਨੂੰ ਥਾਂ ਹੈ ਨਹੀਂ, ਇੰਨੀ ਭਾਰੀ ਮੱਕੀ ਆ, ਯਾਨੀ ਕਿ ਐਡਾ ਬਹੁਤ ਜ਼ਿਆਦਾ ਛੱਲੀ। ਆਪਾਂ ਪਨੀਰੀ ਬੀਜੀ ਆ, ਇਹ ਮੀਂਹ ਨਾਲ ਹਜੇ ਉੱਗਰਦੀ ਉੱਗਰਦੀ ਆ ਤੇ ਮੀਂਹ ਨਾਲ ਥੋੜਾ ਜਿਹਾ ਪਾਣੀ ਜ਼ਿਆਦਾ ਖੜ ਗਿਆ ਸੀ ਇਹਦੇ 'ਚ। ਤੇ ਆਸੇ ਪਾਸੇ ਫਿਰ ਤੁਹਾਨੂੰ ਮੱਕੀ ਦਾ ਗੇੜਾ ਮਰਵਾ ਦਿੰਨੇ ਆ। ਮੱਕੀ ਇਹ ਵੀ ਅੱਜ ਹੋ ਗਈ ਆ 60 ਦਿਨ ਦੇ ਲਗਭਗ, 60 ਤੋਂ ਉੱਤੇ ਹੋ ਗਈ ਹੋਣੀ ਮਾੜੀ ਮੋਟੀ। ਛੱਲੀ ਜੇ ਇਸ ਮੱਕੀ ਦਾ ਕੋਈ ਤੋੜ ਨਹੀਂਗਾ, ਤੁਸੀਂ ਵਲੌਗ 'ਚ ਵੀ ਦੇਖ ਸਕਦੇ ਹੋ।
ਆਪਣੇ ਸਾਰੇ ਹੀ ਮੱਕੀ ਆ ਆਸੇ ਪਾਸੇ। ਇਹ ਚ ਬਾਸਮਤੀ ਲਾ ਦੇਣੀ ਆ 17 18। ਡੈਡ ਛੱਲੀ ਬਹੁਤ ਆ ਇੱਧਰ ਬਈ ਯਾਰ। ਜਿਹੜਾ ਆਪਾਂ ਬਾਹਰ ਬੀ ਫੋਕਾ ਆ ਸਿੱਟਿਆ ਸੀ, ਇਹ ਵੇਖ ਲੈ, ਉਹਦੇ ਨਾਲ ਵੀ ਕਾਲੀ ਖੜੀ ਆ ਪਨੀਰੀ। ਅਸਲ 'ਚ ਕੱਦੂ ਵਾਲੀ ਪਨੀਰੀ ਹੁੰਦੀ ਬਾਹਲੀ ਵਧੀਆ। ਛੱਲੀ ਤਾਂ ਯਾਰ ਇੰਨੀ ਹੈ ਨਾ ਐਤਕੀ। ਇਹ ਡੰਜ ਹੀ ਰਹੂਗੀ, ਇਹ ਖਰਾਬ ਹੀ ਨਹੀਂ ਹੋਣੀ। ਹੁਣ ਤੁਹਾਨੂੰ ਵਿਖਾਉਣੇ ਆ ਅੰਗੂਰਾਂ ਦੀ ਵੱਲ। ਆ ਵਲੌਗ 'ਚ ਵਿਖਾਈ ਜਾਂਦਾ ਯਾਰ, ਜਿਹੜੇ ਆਪਣੇ ਨਾਲ ਜੁੜੇ ਆ। ਲਾਈਟ ਚੱਲੀ ਜਾਂਦੀ, ਛੱਡੀ ਨਹੀਂ ਗਈ। ਹੋਰ ਨਹਾਉਣਾ, ਮੈਂ ਤਾਂ ਨਹਾਉਣ ਹੀ ਆਇਆ ਸੀਗਾ। ਨਾਲੇ ਮੈਂ ਕਿਹਾ ਚਲੋ ਪਨੀਰੀ ਦੇ ਦੂਜੀ ਤੇ ਸਪਰੇਅ ਕਰ ਦਿੰਨੇ ਆ। ਤੇ ਆਹ ਅੰਗੂਰਾਂ ਦੀ ਵੱਲ ਆ ਇਹਦੇ। ਇਹ ਤੋਰੀ ਆ ਵੀ VNR ਦੀ ਤੋਰੀ। ਜਿਹਨੇ ਤੋਰੀ ਲਾਉਣੀ ਆ VNR ਦੀ ਲਾਓ, ਬੜੀ ਸਿੱਧੀ ਤੇ ਕੱਚੀ ਤੋਰੀ ਆਵੇ। ਬਹੁਤ ਸੋਹਣੀਆਂ ਤੋਰੀਆਂ ਹੋਈਆਂ ਐਤਕੀ VNR ਦੀਆਂ। ਇਹ ਹੈ ਸਾਰੀ ਬਿਨਾਂ ਰੇਹ ਸਪਰੇਅ ਤੋਂ। ਇੱਧਰ ਆਪਣੀ ਹਲਦੀ ਖੜੀ ਆ, ਹਜੇ ਹਲਦੀ ਚੋਂ ਕੱਖ ਕੰਡਾ ਕੱਢਣਾ। ਉੱਗਰਦੀ ਉੱਗਰਦੀ ਹੈ ਕਿਉਂਕਿ ਕੱਖ ਕੰਡਾ ਕੱਢ ਨਹੀਂ ਸਕਦੇ ਹਜੇ। ਇੱਧਰ ਵਿਖਾਉਣਾ ਤੁਹਾਨੂੰ ਮੈਂ ਡਰੰਮੀ ਰੱਖਦੇ ਯਾਰ। ਮੈਂ ਕਿਹਾ ਲੋਹਾ ਜਿੰਕ ਜਾ ਮਾਰ ਦਿੰਨਾ ਉੱਤੋਂ ਜਾ ਕੇ ਮੱਕੀ ਦਾ ਤੇਰੇ ਵਾਲੇ ਅੱਡੇ ਤੋਂ ਵੀ ਦ੍ਰਿਸ਼ ਵਿਖਾਊਂਗਾ। ਕੱਲ ਹਨੇਰੀ ਨੇ ਦੋ ਕੁ ਮਰਲੇ ਮੱਕੀ ਸਿੱਟ ਤੀ ਸਾਡੀ। ਹਵਾ ਪੈ ਗਈ ਉੱਥੇ। ਇਹ ਭਿੰਡੀਆਂ ਆਪਣੀਆਂ ਗਵਾਰਾ ਆਰਗੈਨਿਕ, ਇਹ ਆਪਦੇ ਜੋਗਰੀ ਆਪਾਂ ਸਬਜ਼ੀ ਲਾਈ ਦੀ ਆ। ਇੱਧਰ ਤੋਰੀਆਂ ਦੀਆਂ ਵੱਲਾਂ, ਫੇਰ ਉਹ ਤਾਂ ਇਹ ਆਪਣਾ ਗਵਾਰਾ ਦੇਖ ਸਕਦੇ ਹੋ ਤੁਸੀਂ, ਦੇਸੀ ਗਵਾਰਾ। ਤੇ ਆਹ ਇੱਥੇ ਆਪਾਂ ਲਾਏ ਆ ਕਰੇਲੇ, ਜਿਹਨੂੰ ਝਾੜ ਕਰੇਲੇ, ਨਿੱਕੇ ਕਰੇਲੇ ਕਹਿੰਦੇ ਹੁੰਦੇ ਆ ਆਪਣੇ, ਕਿਉਂਕਿ ਸਾਡੇ ਏਰੀਏ 'ਚ ਟਿੱਬੇ ਬਹੁਤ ਵੱਡੇ ਵੱਡੇ ਆ। ਆਹ ਦੇਖੋ ਤਾਰਾਂ ਦੇ ਬਰਾਬਰ, ਤੁਹਾਨੂੰ ਤਾਂ ਚੜ੍ਹ ਕੇ ਟਿੱਬਾ ਵੀ ਵਿਖਾਉਣੇ ਆ। ਇੱਧਰ ਖੀਰਿਆਂ ਦੀਆਂ ਤੇ ਹੋਰ ਵੱਲਾਂ, ਆਹ ਨਵੀਆਂ ਵੱਲਾਂ ਅੱਜ ਲਾਈਆਂ। ਤੇ ਇਹ ਝਾੜ ਕਰੇਲੇ ਆ, ਤੋੜ ਲਏ ਹੁਣ। ਇਹ ਛੋਟੇ ਕਰੇਲੇ ਵੱਜਦੇ ਆ, ਉੱਤੇ ਲੱਗੇ। ਹੁਣ ਮੈਂ ਟਿੱਬੇ ਤੇ ਲੈ ਕੇ ਜਾਣਾ ਤੁਹਾਨੂੰ ਮਿੱਤਰ ਪਿਆਰਿਓ।
ਸਬਜ਼ੀ ਜਿਹੜੀ ਆਪਾਂ ਨੂੰ ਲਾਉਣੀ ਚਾਹੀਦੀ ਆਰਗੈਨਿਕ ਹਰੇਕ ਬੰਦੇ ਨੂੰ, ਕਿਉਂਕਿ ਸਬਜ਼ੀ 'ਚ ਜ਼ਹਿਰ ਬਹੁਤ ਪਾ ਰਹੇ ਆ ਲੋਕ। ਹੁਣ ਤੁਹਾਨੂੰ ਉੱਤੋਂ ਜਾ ਕੇ ਵਿਊ ਵਿਖਾਉਣਾ। ਸਾਡੇ ਏਰੀਏ 'ਚ ਸਾਰੇ ਮੱਕੀ ਆ ਇੱਥੇ ਸਾਰੀ, ਕੋਈ 26 ਝੋਨਾ ਲਾਊਗਾ, ਕੋਈ ਬਾਸਮਤੀ ਲਾਊਗਾ। ਆਹ ਟਿੱਬਾ ਆਪਣਾ ਬਹੁਤ ਥੱਲੇ, ਵੇਖ ਲਓ ਮੈਂ ਕਿੱਥੋਂ ਆਇਆ। ਇਹ 20 ਤੋਂ 25 ਫੁੱਟ ਉੱਚਾ ਹੈਗਾ ਟਿੱਬਾ ਆਪਣਾ। ਇੱਥੇ ਬਹਿ ਕੇ ਅਸੀਂ ਮੱਕੀ ਦੀ ਸਾਰੀ ਨਿਗਰਾਨੀ ਰੱਖਦੇ ਹਾਂ, ਕਿਉਂਕਿ ਗਾਂਹ ਜਦੋਂ ਛੱਲੀਆਂ ਲੱਗੀਆਂ, ਕੱਚੀਆਂ ਛੱਲੀਆਂ ਦਾ ਨੁਕਸਾਨ ਹੁੰਦਾ ਫਿਰ। ਇੱਧਰੋਂ ਐ ਸਾਰੀ ਆਪਣੀ ਇੱਧਰ ਘੁੰਗਦੀ ਜਾਂਦੀ ਆ, ਦਿਖਦੀ ਨਹੀਂ ਸਫੈਦਿਆਂ ਵਾਲੇ ਮੱਕੀ। ਆਹ ਸਾਰੀ ਮੱਕੀ ਦਾ ਏਰੀਆ ਆਪਣਾ। ਤੇ ਆਹ ਦੇਖ ਲਓ, ਮੈਂ ਤਾਰਾਂ ਦੇ ਬਰਾਬਰ ਖੜਾ 11,000 ਵੋਲਟ ਦੇ। ਆਹ ਟਿੱਬਾ ਇੰਨਾ ਉੱਚਾ ਕੰਮ ਆ, ਆਹ ਤਾਰਾਂ ਦੇ ਬਰਾਬਰ 3 ਕੁ ਫੁੱਟ ਤੇ ਤਾਰਾਂ ਟਿੱਬੇ ਤੋਂ। ਇੱਥੋਂ ਬਹੁਤ ਹੱਦ ਤੱਕ ਦੂਰ ਦਾ ਵਿਊ ਦੀਂਹਦਾ। ਆਹ ਸਾਰੀ ਮੱਕੀ ਖੜੀ ਆ। ਬਹੁਤ ਸੋਹਣਾ ਦ੍ਰਿਸ਼ ਬਣਦਾ ਇੱਥੇ ਜਦੋਂ ਮੱਕੀ ਫੁੱਲ ਜਿਹਾ ਕੱਢੇ ਹੁੰਦਾ, ਬਾਬੂ ਝੰਡਾ ਕੱਢੇ ਹੁੰਦੇ। ਐਂ ਕਰਕੇ ਆ। ਹਾਂ, ਆਪਣੇ ਤਾਂ ਸਫੈਦੇ ਲੱਗੇ ਟਿੱਬੇ ਤੇ। ਇਹ 3 ਕਨਾਲਾਂ ਟਿੱਬਾ ਪਿਆ ਆਪਣਾ, 3, 3.5 ਕਨਾਲਾਂ 'ਚ ਟਿੱਬਾ ਇਹ। ਆਪਣਾ ਇੱਥੇ ਬਣਾਇਆ ਹੋਇਆ, ਇੱਥੇ ਬਹਿ ਕੇ ਸਾਰੀ ਦੂਰ ਤੱਕ ਦਿਖਦਾ। ਆਪਣਾ ਏਰੀਆ ਮੁਕਤਸਰ ਆ ਬਈ, ਤੇ ਸਾਡੇ ਏਰੀਏ 'ਚ ਟਿੱਬੇ ਹੈਗੇ ਆ, ਤੇ ਕਈ ਏਰੀਏ 'ਚ ਪਾਣੀ ਵੀ ਨੀਵਾਂ ਹੁੰਦਾ। ਮੈਂ ਤੁਹਾਨੂੰ ਮੋਟਰ ਵੀ ਚੱਲਦੀ ਦਿਖਾ ਦਿੰਦਾ, ਮੈਂ ਤਾਂ ਆ ਗਿਆ। ਸਾਡੇ ਪਾਣੀ ਵੀ ਉੱਚੇ ਆ। ਤੇ ਝੋਨੇ ਝੂਨੇ ਜਿਹੜੇ ਲੱਗ ਹਟੇ, ਦੂਜੇ ਅਗੇਤੀਆਂ ਵਰਾਇਟੀਆਂ ਤੇ 26 ਤੇ ਦੂਜੇ ਚੱਲਣੇ ਆ ਹਜੇ। ਮੱਕੀ ਵਾਲੇ ਪਨੀਰੀਆਂ ਬੀਜ ਰਹੇ ਆ ਹਜੇ। ਮੱਕੀ 'ਚ 26 ਤੇ ਬਾਸਮਤੀ ਲੱਗਣੀ ਆ। ਸਾਡੇ ਜਿਹੜੇ ਟਿੱਬੇ ਆ ਹਜੇ ਤੱਕ ਬੜੇ ਪਏ ਆ।
ਆਹ ਕੋਈ ਪਾਈ ਜਾਂਦਾ, ਕੋਈ ਚਾਰਾਂ ਵਾਲੇ ਟੋਏ ਬਣਾਈ ਜਾਂਦੇ ਜਾਂ ਕੋਈ ਮਿੱਟੀ ਪਵਾਈ ਜਾਂਦਾ। ਟਰੈਕਟਰ ਆ ਰਿਹਾ ਦੂਰ। ਇਹ ਜਿਹੜਾ ਟਿੱਬਾ, ਇਹਦੇ 'ਚ ਬੜਾ ਮਿੱਟ ਖਾਨਾ ਪਿਆ। ਬਾਲੂ ਰੇਤਾ ਇਹ ਵਾਹਣਾਂ ਦਾ ਇਕੱਠਾ ਕਰ ਕਰਕੇ ਬਜ਼ੁਰਗਾਂ ਨੇ ਨਿੱਕੇ ਟਰੈਕਟਰਾਂ ਨਾਲ, ਉਦੋਂ ਨਿੱਕੇ ਟਰੈਕਟਰ ਸੀਗੇ, ਦੋ ਸਿਲੰਡਰ ਟਰੈਕਟਰ ਨਾਲ ਧੂਵੇਂ ਕਰਾਇਆ ਨਾਲ ਉਹ ਲਾਏ ਵੇ ਟਿੱਬੇ ਆ ਇਹ। ਬਾਅਦ 'ਚ ਅਸੀਂ JCB ਚੜ੍ਹਾ ਕੇ ਤੇ ਇਹਨੂੰ ਪੱਧਰ ਕਰ ਲਿਆ ਸੀ ਤੇ ਉੱਤੇ ਸਫੈਦੇ ਲਾ ਤੇ ਸੀ। ਇਹ 20-25 ਫੁੱਟ ਉੱਚਾ ਹੈਗਾ ਟਿੱਬਾ। ਉਹ ਦੇਖ ਲਓ, ਤਾਰਾਂ ਜਾਂਦੀਆਂ 11,000 ਵੋਲਟ ਤੇ ਉਹ ਨਾਲ ਹੀ ਲੱਗੀ ਜਾਂਦਾ, ਸਮਝ ਲਓ, ਮੰਨ ਲਓ ਜਿਹੜਾ ਟਿੱਬੇ ਦੇ ਘਾਹ ਫੂਸ ਉਹ ਤਾਰਾਂ ਦੇ ਨਾਲ ਟੱਚ ਹੋ ਰਿਹਾ, ਇੰਨਾ ਉੱਚਾ ਟਿੱਬਾ ਹੈ। ਗਰਮੀ 'ਚ ਇੱਥੇ ਬਣਾ ਲਿਆ ਜੁਗਾੜ, ਕਿਉਂਕਿ ਇੱਥੇ ਹਵਾ ਹੁਵਾ ਵਧੀਆ ਆਉਂਦੀ ਹੈ ਗਰਮੀ 'ਚ ਬੈਠਣ ਵਾਸਤੇ। ਆਹ ਏਰੀਆ ਸਾਰਾ ਟਿੱਬਾ ਪਿਆ। ਹਾਂ ਹਾਂ, ਧੋਊਂਗਾ, ਉਹ ਧੋਊਂਗਾ, ਇੱਥੇ ਸਰਫ ਹੈਗੀ ਆ। ਸਾਡੇ ਦਰਖਤ ਬਹੁਤ ਆ, ਸਾਡੇ ਦਰਖਤ। ਉਹ ਧੋਊਂਗਾ। ਸਾਡੇ ਸੱਜਣੋ ਦਰਖਤ ਬਹੁਤ ਜ਼ਿਆਦੇ ਆ, ਤੁਸੀਂ ਦੇਖ ਹੀ ਸਕਦੇ ਮੇਰੇ ਨੇੜੇ ਨੇੜੇ ਕਿੰਨੇ ਖੜ੍ਹੇ ਆ। ਜਿੱਥੇ ਖੜ੍ਹਾ ਉੱਥੇ ਹੀ ਖੜ੍ਹਾ, ਉਹ ਖੜ੍ਹਾ ਆ ਨਿੰਮਾਂ ਡੇਕਾਂ ਆਹ ਅਸੀਂ ਆਪ ਲਾਏ ਆ। ਆਹ ਨਿੰਮ ਖੜ੍ਹੀ ਆ, ਆਹ ਖੜ੍ਹੀ ਆ, ਆਹ ਖੜ੍ਹੀ ਆ, ਉਹ ਖੜ੍ਹੀ ਆ। ਆਹ ਤਾਂ ਤੁਸੀਂ ਦੇਖ ਹੀ ਸਕਦੇ ਝੁੰਡ ਬਣਿਆ ਇੱਥੇ ਤਾਂ। ਚਲੋ ਸਫੈਦੇ ਆਪ ਲਾਏ ਆ। ਜਿੱਥੇ ਵੀ ਡੇਕ ਖੜ੍ਹੀ ਆ, ਕੋਈ ਦਰਖਤ ਖੜ੍ਹਾ, ਉਵੇਂ ਖੜ੍ਹਾ। ਆਹ ਦੇਖੋ ਅਮਰੂਦ ਮਰਾਦ ਆ। ਫੇਰ ਇੱਥੇ ਤੁਹਾਨੂੰ ਮੈਂ ਥੱਲੇ ਜਾ ਕੇ ਵਿਖਾਉਣਾ। ਇਹ ਜੰਗਲ ਨੁਮਾ ਚੀਜ਼ ਹੀ ਬਣੀ ਪਈ ਆ। ਦਰਖਤ ਨਹੀਂ ਸਾਡੇ ਪੱਟਦੇ ਜ਼ਿਆਦਾਤਰ ਇੱਧਰ ਵਾਲੇ ਖੇਤਾਂ ਵਾਲੇ, ਜਿਹੜੇ ਆਪਣੇ ਇੱਧਰ ਵਾਲੇ ਖੇਤ ਆ ਸੂਏ ਕੰਨੀ। ਉਹ ਫੇਰ ਆਪਣੇ ਦਰਖਤ ਇੱਥੇ ਲੱਗੇ ਆ, ਉਹ ਫੇਰ ਖੜ੍ਹੇ ਆ, ਉਹ ਨਾਲੇ ਉੱਧਰ ਖੜ੍ਹੇ ਆ, ਉਹ ਫੇਰ ਖੜ੍ਹੇ ਆ ਅਗਾਂਹ। ਉਹ ਟਿੱਬਾ ਆਪਣਾ ਹੀ ਆ, ਉਹ ਅਗਲਾ ਵੀ, ਉੱਥੇ ਵੀ ਦਰਖਤ ਖੜ੍ਹੇ ਆ। ਤੇ ਅਸੀਂ ਨਵੇਂ ਵੀ ਲਾ ਦਿੱਤੇ, ਜਿਵੇਂ ਸਫੈਦੇ ਲੱਗੇ ਪਏ ਆ, ਉਹ ਤੁਸੀਂ ਦੇਖਦੇ ਆ ਇੱਥੇ। ਆਹ ਨਵੇਂ ਲਾ ਤੇ ਹਲਦੀ ਦੇ ਵਿੱਚ। ਹਲਦੀ ਹੁਣ ਆਪਣੀ ਉੱਗਰਨ ਲੱਗ ਪਈ ਆ, ਤੁਹਾਨੂੰ ਹਲਦੀ ਵੀ ਵਿਖਾ ਦਿੰਦੇ ਆ। ਹਲਦੀ ਹੁਣ ਉੱਗਰਨ ਲੱਗੀ ਆ, ਕਿਉਂਕਿ ਇਹਨੂੰ ਪਹਿਲਾਂ ਗੁੱਡ ਨਹੀਂ ਸਕਦੇ ਸੀ। ਹੁਣ ਇਹਦੀ ਗੁਡਾਈ ਹੋਊਗੀ, ਕਿਉਂਕਿ ਹੁਣ ਹਲਦੀ ਸਾਰੀ ਨਿਕਲਦੀ ਤੁਰੀ ਆਉਂਦੀ ਆ। ਇਹਦੀ ਗੁਡਾਈ ਹੋਊਗੀ ਤੇ ਹਲਦੀ ਗੁੱਡ ਕੇ ਕਿਉਂਕਿ ਜੇ ਪਹਿਲਾਂ ਗੁੱਡਦੇ ਸੀ ਫਿਰ ਇਹ ਖਰਾਬ ਹੁੰਦੀ ਸੀ, ਟੁੱਟ ਜਾਂਦੀ ਆ, ਕੱਟੀ ਜਾਂਦੀ ਆ ਕੰਡੀ ਆ। ਹੁਣ ਇਹਨੂੰ ਸਾਰੀ ਸਾਫ਼ ਕਰ ਦਿਆਂਗੇ ਤੇ ਆਹ ਇਹਦੇ ਵਿੱਚ ਮਲਚਿੰਗ ਹੋ ਜੂਗੀ ਵੱਲਾਂ ਦੀ, ਇਹਦੇ ਵਿੱਚ ਵੱਲਾਂ ਲਾ ਦੇਣਾ। ਤੇ ਐਂ ਕਰਕੇ ਹਲਦੀ ਆਪਾਂ ਅੱਗੇ ਤੋਂ ਹਲਦੀ ਹੋਰ ਵਧਾਉਣੀ ਆ ਆਪਾਂ। ਐਤਕੀ ਹਲਦੀ ਆਪਣੇ ਕੋਲ ਜਿੰਨੀ ਪਾਊਡਰ ਸੀ ਸਾਰਾ ਦੋਵਾਂ ਕੁ ਦਿਨਾਂ 'ਚ ਲੱਗ ਗਿਆ, ਬਹੁਤ ਜਾਣੇ ਰਹਿ ਗਏ ਪਾਊਡਰ ਤੋਂ। ਨਹੀਂ ਨਹੀਂ, ਉਹ ਕਈ ਵਾਰੀ ਇੱਕ ਸੂਤਾ ਹੀ ਲਵਾ ਜਾਂਦੀ ਹੁੰਦੀ, ਚੱਕ ਲੈਂਦੀ ਉਹ। ਨਹੀਂ, ਦੋਵਾਂ 'ਚ ਰੱਖਿਆ ਕਰ। ਇਹ ਬਈ VNR ਦੀ ਤੋਰੀ ਮੈਂ ਦੁਬਾਰਾ ਫੇਰ ਵਿਖਾ ਦਿੰਦਾ। ਤੋਰੀ ਬਹੁਤ ਲਵੀ ਰਹਿੰਦੀ ਹੈ। ਜਿਹੜੇ ਬੰਦੇ ਨੇ ਆਪਦੇ ਘਰ ਜੋਗਰੀ ਸਬਜ਼ੀ ਲਿਆਉਂਦੇ, VNR ਦਾ ਬੀਜ ਲੈ ਲਓ, VNR ਦੀ ਤੋਰੀ ਬਸ। ਤੇ ਕੱਦੂ ਲੈਣਾ ਰਵਜਾਨ ਦਾ ਬਸ। ਰੇਹ ਰੂ ਨਹੀਂ ਪਾਉਣੀ ਚਾਹੀਦੀ। ਹਾਂ, ਮੈਂ ਕਹਿ ਤਾ ਰੇਹ ਨਹੀਂ ਪਾਉਣੀ ਚਾਹੀਦੀ, ਰੇਹ ਨਾਲ ਤਾਂ ਬਾਹਲਾ ਖਰਾਬ ਹੋ ਜਾਂਦਾ, ਨਾ ਸਪਰੇਅ ਕਰੋ ਕੋਈ। ਆਹ ਵੱਲਾਂ ਲਵੀਆਂ ਖੜੀਆਂ, ਕੁਛ ਨਹੀਂ ਕੀਤਾ ਇਹਨਾਂ ਨੂੰ, ਇਕੱਲਾ ਪਾਣੀ ਪੈਂਦਾ। ਉਦੋਂ ਲੋਆਂ 'ਚ ਬਚਾਉਣਾ ਪੈਂਦਾ ਕੰਮ, ਬਸ ਪਾਣੀ ਪਾਉਣਾ ਪੈਂਦਾ। ਤੇ ਬਹੁਤ ਸੋਹਣੀ ਸਬਜ਼ੀ ਹੈ, ਮੈਂ ਨਾ ਇੰਨੀ ਆ ਵੀ ਚਾਰਾਂ ਪੰਜਾਂ ਘਰਾਂ ਦਾ ਲੋਟ ਆਈ ਜਾਂਦਾ ਸਬਜ਼ੀ ਨਾਲ ਤਾਂ, ਇੰਨੀ ਹੋ ਜਾਂਦੀ ਆ। ਇੱਕ ਦੋ ਵਾਲਾਂ ਲਾਈਆਂ ਹੋਣ ਆਪਦੀਆਂ ਤੇ ਸਰਦਾਰੀ ਕਰਦਾ ਬੰਦਾ। ਉਹਦਾ ਮੋਨੋ ਛਿੜਕ ਛਿੜਕ ਕੇ ਦੇਈ ਜਾਂਦੇ ਆ, ਜਿਹੜੀ ਸਰੀਰ ਨੂੰ ਨੁਕਸਾਨ ਕਰਦੀ ਆ ਬਾਅਦ 'ਚ। ਲੈ ਵੀ ਆਪਾਂ ਵਲੌਗ ਕਰਦੇ ਹਾਂ ਖਤਮ। ਸਾਰਿਆਂ ਦਾ ਧੰਨਵਾਦ।